ਦਰਵਾਜ਼ੇ ਕਹਿੰਦੇ ਇੰਨੇ ਸੋਹਣੇ ਦਰਵਾਜ਼ੇ, ਚਾਹੇ ਲਗਜ਼ਰੀ ਹੋਣ, ਘੱਟ ਰੇਟਾਂ ਦੇ ਵਿੱਚ ਕਹਿੰਦੇ ਲਗਜ਼ਰੀ ਦਰਵਾਜ਼ੇ ਇੱਥੇ ਮਿਲਦੇ ਨੇ।
ਦਰਵਾਜ਼ਾ ਇਹਦੀ 25 ਤੋਂ 30 ਸਾਲ ਦੀ ਸਾਡੀ ਗਾਰੰਟੀ ਹੈ, ਫੁੱਲ ਵਾਟਰਪ੍ਰੂਫ, ਫਾਇਰ ਪ੍ਰੂਫ, ਅੱਗ, ਪਾਣੀ, ਸੇਂਪ ਸਾਰਾ ਕੁਝ ਫੁੱਲ ਗਾਰੰਟੀ 'ਚ ਹੈਗਾ। ਇਹ ਦੇਖੋ ਜੋੜੀਆਂ ਜਿਹੜੀਆਂ ਅੱਜ ਕੱਲ ਬਹੁਤ ਮਹਿੰਗੇ ਮਹਿੰਗੇ ਦੋ ਦਰਵਾਜ਼ੇ ਲਵਾਉਂਦੇ ਆ, ਇਹ ਜੋੜੀਆਂ ਚੈੱਕ ਕਰੋ, ਇੱਕ ਤੇ ਇੱਕ ਉੱਪਰ, ਤੇ ਲਾਈਫ ਟਾਈਮ ਦੀ ਗਾਰੰਟੀ ਆ ਬਾਈ ਆਪਣੀ। ਕੋਈ ਉਸ ਤੋਂ ਬਾਅਦ ਇੰਟੀਰੀਅਰ ਬਣਾਉਣਾ, ਕਪਬੋਰਡ, ਕਿਚਨਾਂ, ਕੁਝ ਵੀ ਬਣਾਉਣਾ। ਹੁਣ ਤੁਸੀਂ ਆਹ ਦੇਖੋ, ਆਹ ਦਰਵਾਜ਼ਾ, ਇਹ ਸਾਰਾ 3D ਦਰਵਾਜ਼ਾ ਹੈ।
ਹਾਂਜੀ।
ਜਿਹੜਾ ਬੰਦਾ ਸਾਤੇ ਕੋਠੀ ਦਾ ਕੰਮ ਕਰਾਂਦਾ, ਉਹਨੂੰ ਬਿਲਕੁਲ ਆਪਾਂ ਅੱਧ ਰੇਟ ਤੇ ਲਾ ਕੇ ਦਿੰਨੇ ਆ ਦਰਵਾਜ਼ਾ।
ਜਿਹੜੇ ਫਰੰਟ ਡੋਰ 'ਤੇ ਲੱਗਦੇ ਆ।
ਬਿਲਕੁਲ ਕੋਠੀਆਂ 'ਚ ਬਣਾਉਣਾ, ਤੁਹਾਨੂੰ ਪਤਾ ਤੁਹਾਡੀ ਕੋਠੀ ਦਾ ਕੰਮ ਹੈਗਾ, ਆਪਾਂ ਇੱਕ ਦਾ ਆਪਣੇ ਵੱਲੋਂ ਨਾ ਅੱਧ ਰੇਟ ਤੇ ਹੀ ਦਰਵਾਜ਼ਾ ਦਿੰਨੇ ਆ ਇਹ।
ਹੂੰ ਹੂੰ
ਹੁਣ ਜਿਹੜਾ ਮਾਰਕੀਟ 'ਚ ਆਪਾਂ ਉਹ ਤੁਹਾਨੂੰ ਦੱਸਣਾ ਵੀ ਜਿਹੜਾ ਤੁਸੀਂ ਲੱਖ ਸਵਾ ਲੱਖ ਦਾ ਕੰਮ ਕਰਾਉਗੇ, ਉਹ ਸਾਡੇ ਪਾਸ 50-60 ਹਜ਼ਾਰ 'ਚ ਕੰਮ ਹੋ ਜਾਣਾ।
ਹੂੰ ਹੂੰ ਹੂੰ
ਤੁਹਾਨੂੰ ਮੈਂ ਸਿੱਧਾ ਡੈਫੀਨੇਸ਼ਨ ਦੱਸਦਾ ਹਾਂ ਵੀ ਐ ਨਹੀਂ ਆ ਵੀ 2-2 ਲੱਖ ਦਾ ਕੰਮ ਹੈਗਾ, ਉਹ ਸਾਡੇ ਭਾ 1,20,000 'ਚ, ਜਿਹੜਾ ਲੱਖ ਰੁਪਏ ਦਾ ਕੰਮ ਆ ਸਾਡੇ ਪਾ 60-70 ਹਜ਼ਾਰ 'ਚ ਤੁਹਾਡੇ ਕੋਲ ਕੰਪਲੀਟ।
ਅੱਧ ਵਿੱਚ ਹੋ ਜਾਊਗਾ।
ਦੇ ਜਿਹੜੇ ਆ ਪਾਲਿਸ਼ਾਂ ਵਾਲੇ ਦਰਵਾਜ਼ੇ, ਤੁਹਾਨੂੰ ਮੈਂ ਜੋ ਮਾਰਕੀਟ 'ਚ 12-12 13-13 ਹਜ਼ਾਰ 'ਚ ਦਰਵਾਜ਼ੇ ਸੀਗੇ, 5-5 4-4 5-5 ਹਜ਼ਾਰ 'ਚ ਦਰਵਾਜ਼ੇ, ਦੇਖੋ ਲਗਜ਼ਰੀ ਪੋਲਿਸ਼ਾਂ ਵਾਲੇ ਦਰਵਾਜ਼ੇ ਕਿੰਨੇ ਜਾਇਜ਼ ਰੇਟ ਤੁਹਾਡੇ ਵਾਸਤੇ ਲੈ ਕੇ ਆਇਆ।
ਹਾਂਜੀ। ਹੂੰ
ਇਹ ਫੁੱਲੀ ਮਾਡਰਨ ਦਰਵਾਜ਼ੇ ਆ ਬਾਈ, ਜਿਹੜੇ ਅੱਜ ਕੱਲ੍ਹ ਲੇਟੈਸਟ ਚੱਲਦੇ ਆ।
ਹੂੰ ਇਹ ਜਾਲੀ ਵਾਲੇ।
ਬਿਲਕੁਲ ਬਿਲਕੁਲ, ਕੁਆਲਿਟੀ ਚੈੱਕ ਕਰੋ ਤੁਸੀਂ ਇਹਦਾ, ਜਿੱਥੇ ਜੇ ਕੋਠੀ 'ਚ ਲੱਗ ਜਾਵੇ ਧੰਨ ਧੰਨ ਕਰਾਉਂਦਾ ਬਾਈ ਇਹ।
ਬਾਈ, ਸਾਰਾ ਕੁਝ ਮਟੀਰੀਅਲ ਆਪ ਹੀ ਤਿਆਰ ਕਰਾਉਣੇ ਕੋਲ ਖੜ ਕੇ?
ਸਾਰੀ ਮੈਨੂਫੈਕਚਰਿੰਗ ਬਾਈ ਸਾਡੀ ਆਪਣੀ ਹੈ, ਕੁਆਲਿਟੀ 'ਚ ਕੋਈ ਕੰਪਰੋਮਾਈਜ਼ ਨਹੀਂ ਹੈ ਬਾਈ। ਇੱਕ ਵਾਰੀ ਕਿਸੇ ਨੇ ਕੰਮ ਕਰਾਉਣਾ ਕੋਠੀਆਂ ਦਾ, ਅਗਲੇ ਕਿਹਾ ਵੀ ਸਾਡੇ ਨਾਲ ਜਦੋਂ ਆਪਾਂ ਕਿਸੇ ਚੀਜ਼ ਦੀ ਤੁਹਾਨੂੰ ਗਾਰੰਟੀ ਦੇਤੀ, ਉਹਦੀ ਪੂਰੀ ਠੋਕ ਵਜਾ ਕੇ ਗਾਰੰਟੀ ਹੈ।
ਹੂੰ ਹੂੰ ਹੂੰ
ਉਸ ਬਾਹਰਲੇ ਮੁਲਕਾਂ 'ਚ ਦੇਖੋ ਕਿੱਡੇ ਸ਼ਾਨਦਾਰ ਹਵੇਲੀਆਂ ਵਾਲੇ ਦਰਵਾਜ਼ੇ ਆ ਬਾਈ, ਜਿਹੜੇ 40 40 50 50 ਹਜ਼ਾਰ ਮੰਗਦੇ, ਮਾਤਰ 10-15 ਹਜ਼ਾਰ ਦੇ ਵਿੱਚ ਆਪਾਂ ਤੁਹਾਨੂੰ ਸਾਗਵਾਨ ਦੇ ਦੇਣੀ ਆ 15,000 ਵਿੱਚ, ਜਿਹੜਾ ਮੇਨ ਹਾਈ ਦਰਵਾਜ਼ਾ ਜਿਹੜਾ 30 30 40 40 ਹਜ਼ਾਰ ਲਾਉਂਦੇ ਸੀਗੇ।
ਲੱਗਦਾ ਬਾਈ, ਕਸਟਮਰ ਕਹਿੰਦਾ ਹੁੰਦਾ ਵੀ ਦਰਵਾਜ਼ੇ ਦੇ ਨਾਲ ਤਾਂ ਸਾਨੂੰ ਬੈੱਡ ਵੀ ਚਾਹੀਦਾ, ਇਦਾਂ ਦੇ ਡਿਜ਼ਾਈਨ ਵੀ ਬਣ ਜਾਂਦੇ ਨੇ।
ਜੋ ਤੁਸੀਂ ਕਹਿਤਾ, ਦੇਖੋ ਜੋ ਨੈਟ ਜੀਆਂ ਕੱਢਤਾ ਸੋਫੇ, ਦੇਖੋ ਲਗਜ਼ਰੀ ਸੋਫੇ ਆ ਇਹ, 4-4 5-5 ਹਜ਼ਾਰ ਰੁਪਏ ਦਾ ਜਿਹੜਾ ਆਪਾਂ ਸੀਟ ਦੇ ਦਿੰਦੇ ਆ, ਜਿਹੜਾ ਤੁਸੀਂ ਮਾਰਕੀਟ 6-6 7-7 ਹਜ਼ਾਰ ਚ ਮਿਲਦੀ ਆ।
ਹੂੰ ਇਹ ਸਾਰੇ ਬਾਈ ਲਗਜ਼ਰੀ ਦਰਵਾਜ਼ੇ ਨੇ।
ਆ ਸਾਰੇ ਹੀ ਦਰਵਾਜ਼ੇ 3500, 3000, 3500, 4000, 4500 ਐਂਡ ਸਾਰਾ 5000 ਤੋਂ ਥੱਲੇ ਹੀ ਹੈ ਸਾਰੀ ਲਾਈਨ।
ਇਹ 4500 ਐਂਡ।
ਤੁਸੀਂ।
ਮੋਹਾਲੀ ਸ਼ਹਿਰ ਦੇ ਨੇੜੇ ਖਰੜ ਦੇ ਵਿੱਚ ਪਹੁੰਚੇ ਹਾਂ ਜੀ। ਖਰੜ ਵੱਡਾ ਕਸਬਾ ਹੈ, ਵੱਡਾ ਸ਼ਹਿਰ ਹੈ। ਕਹਿੰਦੇ ਜੀ ਲੋਕ ਦੂਰੋਂ ਆਣ ਕੇ ਉਹ ਇੱਥੋਂ ਕੰਮਕਾਰ ਕਰਦੇ ਨੇ। ਵੱਡੇ ਸ਼ੋਰੂਮ ਨੇ ਤੇ ਉਹਨਾਂ ਵਿੱਚੋਂ ਇੱਕ ਸ਼ੋਰੂਮ ਹੈ ਕੰਗਡੋਰ ਵਾਲਿਆਂ ਦਾ। ਕਹਿੰਦੇ ਜੀ ਹੋਲਸੇਲ ਦਾ ਰਿਟੇਲ ਦੇ ਵਿੱਚ ਵੱਡਾ ਕੰਮ ਹੈ ਤੇ ਦਰਵਾਜ਼ੇ ਕਹਿੰਦੇ ਇੰਨੇ ਸੋਹਣੇ ਦਰਵਾਜ਼ੇ, ਚਾਹੇ ਲਗਜ਼ਰੀ ਹੋਣ, ਘੱਟ ਰੇਟਾਂ ਦੇ ਵਿੱਚ ਕਹਿੰਦੇ ਲਗਜ਼ਰੀ ਦਰਵਾਜ਼ੇ ਇੱਥੇ ਮਿਲਦੇ ਨੇ। ਤਾਂ ਹੋਰ ਬਾਕੀ ਅੰਦਰ ਜਾ ਕੇ ਬਿੱਲਾ ਕੰਗਡੋਰ ਜੋ ਕਿ ਬਾਈ ਹੋਣੀ ਕੰਮ ਕਰਦੇ ਨੇ ਬੜੇ ਲੰਬੇ ਸਮੇਂ ਤੋਂ, ਲੋਕ ਭਰੋਸਾ ਕਰਦੇ ਨੇ ਕਿਉਂਕਿ ਸਰਦਾਰ ਬੰਦੇ ਨੇ, ਸਰਦਾਰ ਭਰਾ ਨੇ, ਇੱਕ ਮਾਰਕੀਟ ਦੇ ਵਿੱਚ ਚੰਗਾ ਦਬਦਬਾ ਇਹਨਾਂ ਦਾ। ਤੇ ਇੱਕ ਵਾਰ ਨਿਗਾਹ ਮਰਾ ਦਿਓ, ਟਾਕੀਆਂ, ਦਰਵਾਜ਼ੇ, ਗਲੋਸੀ, ਮੈਟੀ, ਹਰੇਕ ਤਰ੍ਹਾਂ ਦਾ ਦਰਵਾਜ਼ਾ ਤੁਹਾਨੂੰ ਇੱਥੇ ਮਿਲੂਗਾ। ਬਿੱਲਾ ਬਾਈ ਕੰਗਡੋਰ ਵਾਲੇ ਸਾਡੇ ਨਾਲ ਮੌਜੂਦ ਨੇ। ਬਾਈ ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਬਾਈ ਠੀਕ ਠਾਕ ਹੋ?
ਚੜ੍ਹਦੀ ਕਲਾ ਬਾਈ, ਚੜ੍ਹਦੀ।
ਕਹਿੰਦੇ ਜੀ ਲਗਜ਼ਰੀ ਦਰਵਾਜ਼ੇ ਕਹਿੰਦੇ ਜੀ ਸਭ ਤੋਂ ਘੱਟ ਰੇਟ ਦੇ ਵਿੱਚ ਪੰਜਾਬ ਦੇ ਵਿੱਚ ਇੱਥੇ ਮਿਲਦੇ ਖਰੜ ਦੇ ਵਿੱਚ।
ਬਿਲਕੁਲ
ਤੁਹਾਡੇ ਕੋਲ ਪਹੁੰਚੇ ਆ, ਦੱਸੋ ਮਾੜਾ ਜਿਹਾ ਹੁਣ।
ਸਾਰਿਆਂ ਨੂੰ ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਬਾਈ। ਜਿਹੜੀ ਅੱਜ ਤੁਹਾਨੂੰ ਮੈਂ ਚੀਜ਼ ਦੱਸਣ ਜਾ ਰਿਹਾ ਦਰਵਾਜ਼ਿਆਂ ਦੇ ਵਿੱਚ ਬਾਈ, ਇਹ ਦੇਖੋ, ਝਾਕੀ ਮਾਰੋ, ਲਗਜ਼ਰੀ ਵੀ ਜਿੱਦਾਂ ਦਾ ਕੋਈ ਬੰਦਾ ਅੱਜ ਕੱਲ੍ਹ ਹਵੇਲੀਆਂ 'ਚ ਦੇਖਦੇ ਆ ਦਰਵਾਜ਼ੇ, ਉਹ ਸਾਰੇ ਸਾਡੇ ਕੋਲ ਅਵੇਲੇਬਲ ਹੈ ਬਹੁਤ ਜਾਇਜ਼ ਰੇਟਾਂ ਤੇ।
ਹਾਂਜੀ।
ਜਿਹੜੇ ਆ ਪਾਲਿਸ਼ ਵਾਲੇ ਦਰਵਾਜ਼ੇ ਤੁਹਾਨੂੰ ਮੈਂ ਜੋ ਮਾਰਕੀਟ 'ਚ 12 12 13 13 ਹਜ਼ਾਰ 'ਚ ਦਰਵਾਜ਼ੇ ਸੀਗੇ, 5 5 4 4 5 5 ਹਜ਼ਾਰ 'ਚ ਦਰਵਾਜ਼ੇ, ਦੇਖੋ ਲਗਜ਼ਰੀ ਪਾਲਿਸ਼ਾਂ ਵਾਲੇ ਦਰਵਾਜ਼ੇ ਕਿੰਨੇ ਜਾਇਜ਼ ਰੇਟ ਤੁਹਾਡੇ ਵਾਸਤੇ ਲੈ ਕੇ ਆਇਆ।
ਹੂੰ ਹੂੰ
ਉਸ ਤੋਂ ਬਾਅਦ ਕਿ ਜਿਵੇਂ ਜਾਲੀ ਵਾਲੇ ਡੋਰ ਆ ਜਾਂਦੇ ਆ ਸਾਡੇ ਪਾ, ਇਹ ਫੁੱਲੀ ਮਾਡਰਨ ਦਰਵਾਜ਼ੇ ਆ ਬਾਈ, ਜਿਹੜੇ ਅੱਜ ਕੱਲ੍ਹ ਲੇਟੈਸਟ ਚੱਲਦੇ ਆ।
ਹਾਂਜੀ। ਇਹ ਜਾਲੀ ਵਾਲੇ
ਬਿਲਕੁਲ ਬਿਲਕੁਲ, ਕੁਆਲਿਟੀ ਚੈੱਕ ਕਰੋ ਤੁਸੀਂ ਇਹਦਾ, ਜਿੱਥੇ ਜੇ ਕੋਠੀ 'ਚ ਲੱਗ ਜਾਵੇ ਧੰਨ ਧੰਨ ਕਰਾਉਂਦਾ ਬਾਈ ਇਹ।
ਬਾਈ, ਸਾਰਾ ਕੁਝ ਮਟੀਰੀਅਲ ਆਪ ਹੀ ਤਿਆਰ ਕਰਾਉਣੇ ਕੋਲ ਖੜ ਕੇ?
ਸਾਰੀ ਮੈਨੂਫੈਕਚਰਿੰਗ ਬਾਈ ਸਾਡੀ ਆਪਣੀ ਹੈ, ਕੁਆਲਿਟੀ 'ਚ ਕੋਈ ਕੰਪਰੋਮਾਈਜ਼ ਨਹੀਂ ਹੈ ਬਾਈ। ਇੱਕ ਵਾਰੀ ਕਿਸੇ ਨੇ ਕੰਮ ਕਰਾਉਣਾ ਕੋਠੀਆਂ ਦਾ, ਅਗਲੇ ਕਿਹਾ ਵੀ ਸਾਡੇ ਨਾਲ ਜਦੋਂ ਆਪਾਂ ਕਿਸੇ ਚੀਜ਼ ਦੀ ਤੁਹਾਨੂੰ ਗਾਰੰਟੀ ਦੇਤੀ, ਉਹਦੀ ਪੂਰੀ ਠੋਕ ਵਜਾ ਕੇ ਗਾਰੰਟੀ ਹੈ।
ਹੂੰ ਹੂੰ
ਉਸ ਤੋਂ ਬਾਅਦ ਡਿਜ਼ਾਈਨਾਂ ਦੀ ਸਾਡੇ ਪਾ ਜਿੱਦਾਂ ਦੇ ਚਾਹੁੰਦੇ ਆ ਨਾ ਡਿਜ਼ਾਈਨ ਬੰਦਾ, ਫੋਟੋਆਂ 'ਚ ਦੇਖੋ, ਕਿਤੇ ਵੀ ਦੇਖੋ, ਆ ਦੇਖੋ, ਆ ਸਾਰੇ ਨੈੱਟ ਵਾਲੇ ਡਿਜ਼ਾਈਨ ਹੈਗੇ ਵੀ ਤੁਹਾਨੂੰ ਐ ਨਹੀਂ ਆ ਵੀ ਨੈੱਟਾਂ 'ਚੋਂ ਕੱਢਣੇ ਪੈਣੇ ਆ ਜਾਂ ਕਿਤੋਂ ਲਿਆਣੇ ਪੈਣੇ ਆ।
ਹੂੰ
ਤੁਸੀਂ ਕੰਗ ਡੋਰ ਤੇ ਆ ਜਾਓ, ਤੁਹਾਨੂੰ ਇਹੋ ਇਹੋ ਜਿਹੇ ਡਿਜ਼ਾਈਨ ਦਵਾਉਂਗਾ ਨਾ ਮੈਂ ਵੀ ਜਿਹੜੇ ਤੁਸੀਂ ਸੋਚੋਗੇ ਫੋਰਨਰ ਕੰਟਰੀਆਂ 'ਚ ਲੱਗੇ ਆ ਜਾਂ ਬਾਹਰਲੇ ਮੁਲਕਾਂ 'ਚ।
ਹੂੰ
ਦੇਖੋ ਕਿੱਡੇ ਸ਼ਾਨਦਾਰ ਹਵੇਲੀਆਂ ਵਾਲੇ ਦਰਵਾਜ਼ੇ ਆ ਬਾਈ, ਜਿਹੜੇ 40 40 50 50 ਹਜ਼ਾਰ ਮੰਗਦੇ, ਮਾਤਰ 10 15 ਹਜ਼ਾਰ ਦੇ ਵਿੱਚ ਆਪਾਂ ਤੁਹਾਨੂੰ ਸਾਗਵਾਨ ਦੇ ਦੇਣੀ ਆ 15,000 ਵਿੱਚ, ਜਿਹੜਾ ਮੇਨ ਹਾਈ ਦਰਵਾਜ਼ਾ ਜਿਹੜਾ 30 30 40 40 ਹਜ਼ਾਰ ਲਾਉਂਦੇ ਸੀਗੇ।
ਲੱਗਦਾ ਬਾਈ, ਬਾਈ ਉਹ ਡਿਜ਼ਾਈਨ ਜਿਹੜੇ ਕੈਨੇਡਾ ਅਮਰੀਕਾ ਦੇ ਵਿੱਚ ਕੋਠੀਆਂ ਦੇ ਵਿੱਚ, ਮਤਲਬ ਕਿ ਬਾਹਰਲੇ ਮੁਲਕਾਂ ਦੇ ਵਿੱਚ ਲੱਗਦੇ ਨੇ।
ਆ ਚੈੱਕ ਕਰੋ ਬਾਈ ਜੀ, ਆਹ ਦਰਵਾਜ਼ਾ, ਇਹਦੀ 25 ਤੋਂ 30 ਸਾਲ ਦੀ ਸਾਡੀ ਗਾਰੰਟੀ ਹੈ, ਫੁੱਲ ਵਾਟਰਪ੍ਰੂਫ, ਫਾਇਰ ਪ੍ਰੂਫ, ਅੱਗ, ਪਾਣੀ, ਸੇਂਪ ਸਾਰਾ ਕੁਝ ਫੁੱਲ ਗਾਰੰਟੀ 'ਚ ਹੈਗਾ। ਤੇ ਇਹ ਦੇਖੋ ਜੋੜੀਆਂ ਜਿਹੜੀਆਂ ਅੱਜ ਕੱਲ੍ਹ ਬਹੁਤ ਮਹਿੰਗੇ ਮਹਿੰਗੇ ਦੋ ਦਰਵਾਜ਼ੇ ਲਵਾਉਂਦੇ ਆ, ਇਹ ਜੋੜੀਆਂ ਚੈੱਕ ਕਰੋ, ਇੱਕ ਤੇ ਇੱਕ ਉੱਪਰ, ਤੇ ਲਾਈਫ ਟਾਈਮ ਦੀ ਗਾਰੰਟੀ ਆ ਬਾਈ ਆਪਣੀ। ਕੋਈ ਚੀਜ਼ 'ਚ ਕੋਈ ਆਪਣਾ ਤਸੱਲੀ ਚੋਟੀ ਦਾ ਮਿਸਤਰੀ ਲੈ ਕੇ ਆਓ, ਕੋਈ ਵੀ ਜਿੱਥੇ ਵੀ ਆਪਣਾ ਤੁਸੀਂ ਸੰਤੁਸ਼ਟ ਕਰ ਸਕਦੇ ਹੋ ਉਹ ਬੰਦਾ ਲੈ ਕੇ ਆਓ ਨਾਲ, ਉਸ ਤੋਂ ਬਾਅਦ ਸਾਨੂੰ ਪੇਮੈਂਟ ਦਿਓ। ਆ ਸਾਰੇ ਦਰਵਾਜ਼ੇ 2-2 ਹਜ਼ਾਰ ਰੁਪਏ ਵਾਲੇ ਦਰਵਾਜ਼ੇ ਚੈੱਕ ਕਰੋ, ਤੇ ਉਹ ਪਿੱਛੇ ਜਿੱਡੀ ਲਾਈਨ ਲੱਗੀ ਵੀ ਹੈ, ਸਾਰਾ 2500, 3000, 3500, 4000 ਦੇ ਵਿੱਚ ਦਰਵਾਜ਼ਾ। ਮੜਾਓ ਝਾਕੀ ਵਜਾਓ
ਇਹ ਸਾਰੇ ਬਾਈ ਆਪਣੇ ਸ਼ੋਰੂਮ ਦੇ ਦਰਵਾਜ਼ੇ, ਮਟੀਰੀਅਲ ਸਾਰਾ
ਸਾਰਾ ਬਾਈ ਆਪਣਾ ਡਿਸਪਲੇ ਲੱਗੀ ਵੀ ਆ, ਚੈੱਕ ਕਰੋ, ਇੱਕ ਤੇ ਇੱਕ ਉੱਪਰ ਡਿਸਪਲੇ ਹੈਗੀ।
ਆਹ ਡਿਜ਼ਾਈਨ ਬੜਾ ਸੋਹਣਾ ਬਾਈ।
ਇਹ ਸਾਰੇ ਆਪਾਂ ਬਾਈ ਲਗਜ਼ਰੀ ਦਰਵਾਜ਼ੇ ਜਿਹੜੇ ਬਹੁਤ ਮਹਿੰਗੇ ਹੁੰਦੇ ਸੀ, ਉਹਨੂੰ ਬਿਲਕੁਲ ਰੀਜ਼ਨੇਬਲ ਰੇਟ।
ਹਾਂ। ਹੂੰ
ਤੁਸੀਂ ਨਾ ਕੰਪੈਰੀਜ਼ਨ ਕਰਕੇ ਆਓ ਵਧੀਆ ਦੁਕਾਨਦਾਰ ਤੇ।
ਨਹੀਂ ਬਾਈ, ਜਿੱਦਾਂ ਮੈਂ ਪਹਿਲਾਂ ਵੀ ਸਵਾਲ ਕੀਤਾ ਤੁਹਾਨੂੰ, ਤੁਸੀਂ ਕਹਿੰਦੇ ਵੀ ਪੰਜਾਬ ਦੇ ਵਿੱਚ ਆਪਣਾ ਵੱਡਾ ਸ਼ੋਰੂਮ ਹੈ ਹਨਾ, ਜੇ ਸਸਤੇ ਨੇ ਲਗਜ਼ਰੀ ਦਰਵਾਜ਼ੇ, ਕਾਰਨ ਕੀ ਹੈ?
ਇਹ ਸਭ ਤੋਂ ਬੜਾ ਸ਼ੋਰੂਮ ਹੈ ਸਾਡਾ ਪੰਜਾਬ 'ਚ ਡਿਸਪਲੇ 'ਚ ਦਰਵਾਜ਼ਿਆਂ ਦੇ ਹਿਸਾਬ ਨਾਲ।
ਹਾਂਜੀ,
ਸਾਡੇ ਪਾ ਹਰ ਇੱਕ ਤਰੀਕੇ ਦਾ ਦਰਵਾਜ਼ਾ, ਜਿੰਨੇ ਬਜਟ ਵਾਲਾ ਲੈਣਾ ਚਾਹੁੰਦੇ, ਜੇ ਤੁਹਾਡਾ ਬਜਟ 2000 ਦਾ ਹੈ ਤਾਂ 2000 'ਚ ਵੀ ਤੁਹਾਨੂੰ ਦਰਵਾਜ਼ਾ ਦੇ ਕੇ ਤੋਰਾਂਗੇ।
2000 ਦੇ ਵਿੱਚ ਵੀ।
ਬਿਲਕੁਲ। ਜੇ ਤੁਹਾਡਾ ਬਜਟ ਹੈਗਾ 5000, 5000 'ਚ, ਜਿਹੜਾ ਤੁਸੀਂ ਮਾਰਕੀਟ 'ਚ 15,000 ਦਾ ਦਰਵਾਜ਼ਾ ਮੇਰੇ ਪਾ ਅੱਧ ਰੇਟ 4-5 ਹਜ਼ਾਰ 'ਚ ਮਿਲਦਾ ਆਪਣੇ ਕੋਲੋਂ।
ਹੂੰ ਇੱਕ ਵਾਰ ਵਿਜ਼ਿਟ ਕਰੋ, ਇੱਥੇ ਪਹੁੰਚੋ।
ਦੇਖੋ, ਆਪਣੀ ਤਸੱਲੀ ਕਰੋ, ਮਿਸਤਰੀ ਲੈ ਕੇ ਆਓ, ਸਾਡਾ ਬਣਿਆ ਵਾ ਸਮਾਨ ਦੇਖ ਕੇ ਆਓ, ਜੋ ਵੀ ਜਿੱਦਾਂ ਵੀ ਤੁਸੀਂ ਤਸੱਲੀ ਕਰਨਾ ਚਾਹੁੰਦੇ ਆਪਣਾ।
ਹੂੰ
ਦੇਖੋ ਪਹੁੰਚਾ ਸਾਡੀਆਂ ਕੋਠੀਆਂ ਦੀਆਂ, ਖਾਸ ਕਰ ਜਿਹੜੀ ਕੋਠੀਆਂ, ਉਹ ਫ੍ਰੀ ਤਾਂ ਹੈ ਸਾਰਾ। ਸਾਡਾ ਬੰਦਾ ਆਪ ਨਾਪ ਲੈ ਕੇ ਜਾਊਗਾ। ਤੁਸੀਂ ਇੱਕ ਵਾਰੀ ਓਕੇ ਕਰਨਾ, ਤੁਸੀਂ ਆਰਟ ਨਾਲ ਗੱਲਬਾਤ ਕੀਤੀ ਹੈ, ਓਕੇ ਕੀਤੀ ਹੈ, ਤੁਹਾਨੂੰ ਵਧੀਆ ਤਸੱਲੀ ਬਖਸ਼ ਸਾਰਾ ਕੰਮ ਹੋ ਜਾਣਾ।
ਹਾਂਜੀ ਹਾਂਜੀ
ਵੀ ਜਿੱਦਾਂ ਵੀ ਦੇਖੋ ਕਿਸੇ ਬੰਦੇ ਦਾ ਬਾਈ ਦਾ ਬਜਟ ਬਿਲਕੁਲ ਜਾਇਜ਼ ਹੈਗਾ ਵੀ ਮੈਂ ਘੱਟ ਬਜਟ 'ਚ ਜਾਣਾ ਆ, 3-3 ਹਜ਼ਾਰ, 35-3500 ਰੁਪਏ 'ਚ ਪੱਲੇ ਆ।
ਹਾਂਜੀ।
ਦੇਖੋ ਕਿਆ ਸ਼ਾਨਦਾਰ ਪੱਲੇ ਆ ਸਾਰੇ, ਚੈੱਕ ਕਰੋ ਬਾਈ ਜੀ।
ਬਾਈ weight ਕਿੰਨਾ ਹੁੰਦਾ ਇਹਨਾਂ ਦਰਵਾਜ਼ੇ ਦੀ ਗੱਲ ਕਰੀਏ?
weight ਬਾਈ ਤੁਸੀਂ ਹਿਸਾਬ ਲਾਓ 40 ਤੋਂ 45 ਕਿਲੋ ਦਾ weight ਹੁੰਦਾ ਇੱਕ ਵਧੀਆ ਦਰਵਾਜ਼ੇ ਦਾ।
ਵਧੀਆ ਦਰਵਾਜ਼ੇ ਦਾ।
ਬਿਲਕੁਲ ਬਿਲਕੁਲ। ਹੁਣ ਜੇ ਕੋਈ ਸਾਥੇ ਲਗਜ਼ਰੀ ਯੂਨੀਕ ਚੀਜ਼ਾਂ ਬਣਵਾਉਣਾ ਚਾਹੁੰਦਾ ਹੋਵੇ, ਵਿੱਚੇ ਬੈੱਡ ਹੋ ਗਏ ਆ, ਦਰਵਾਜ਼ੇ ਹੋ ਗਏ। ਹੁਣ ਤੁਸੀਂ ਆਹ ਦੇਖੋ, ਇਹ ਦਰਵਾਜ਼ੇ ਨੂੰ ਕੋਈ ਬੰਦਾ ਕਹਿ ਸਕਦਾ ਵੀ 3500 ਰੁਪਏ ਦਾ ਦਰਵਾਜ਼ਾ? ਦੇਖੋ ਫੁੱਲ ਗਾਰੰਟੀ ਹੈ, ਲਗਜ਼ਰੀ ਲੁੱਕ 'ਚ ਹੈਗਾ ਇਹ।
ਸ਼ਾਈਨਿੰਗ ਬਹੁਤ ਆ ਬਾਈ।
ਬਿਲਕੁਲ ਬਾਈ, ਤਾਂ ਹੀ ਤੁਹਾਨੂੰ ਮੈਂ ਦੱਸ ਰਿਹਾ ਪੈਸੇ ਘੱਟ ਘਮੇਟੇ ਵੱਧ।
ਮੈਂ ਕਈ ਵਾਰ ਕਸਟਮਰ ਕਹਿ ਦਿੰਦਾ ਵੀ ਦਰਵਾਜ਼ੇ ਦੇ ਨਾਲ ਤਾਂ ਸਾਨੂੰ ਬੈੱਡ ਵੀ ਚਾਹੀਦਾ, ਇਦਾਂ ਦਾ ਡਿਜ਼ਾਈਨ ਵੀ ਬਣ ਜਾਂਦੇ ਨੇ।
ਜੋ ਤੁਸੀਂ ਕਹਿਤਾ, ਦੇਖੋ ਜੋ ਨੈਟ ਜੀਆਂ ਕੱਢਤਾ ਸੋਫੇ, ਦੇਖੋ ਲਗਜ਼ਰੀ ਸੋਫੇ ਆ ਇਹ, 4-4 5-5 ਹਜ਼ਾਰ ਰੁਪਏ ਦਾ ਜਿਹੜਾ ਆਪਾਂ ਸੀਟ ਦੇ ਦਿੰਦੇ ਆ, ਜਿਹੜਾ ਤੁਸੀਂ ਮਾਰਕੀਟ 6-6 7-7 ਹਜ਼ਾਰ ਚ ਮਿਲਦੀ ਆ। ਆ ਸਾਰੇ ਹੀ ਦਰਵਾਜ਼ੇ 3500, 3000, 3500, 4000, 4500 ਐਂਡ ਸਾਰਾ 5000 ਤੋਂ ਥੱਲੇ ਹੀ ਹੈ ਸਾਰੀ ਲਾਈਨ।
ਇਹ ਸਾਰੇ ਬਾਈ ਲਗਜ਼ਰੀ ਦਰਵਾਜ਼ੇ ਨੇ। ਇਹ 4500 ਐਂਡ।
ਤੁਸੀਂ ਹਿਸਾਬ ਲਾ ਲਓ ਵੀ 4-5 ਹਜ਼ਾਰ ਚ ਜਿਹੜਾ ਮਤਲਬ ਟੌਪ ਕਲਾਸ ਦੇ ਦਰਵਾਜ਼ੇ ਦੱਸ ਰਿਹਾ।
ਹਾਂਜੀ।
ਜੇ ਤੁਸੀਂ ਮੀਡੀਅਮ ਜੋ ਮਾਰਕੀਟ 'ਚ ਵਿਕਦੇ ਆ, ਜੇ ਉਹ ਲੈਣੇ ਤਾਂ ਉਹ ਸਾਰੇ 25-2500 ਰੁਪਏ, 3-3 ਹਜ਼ਾਰ 'ਚ ਦਰਵਾਜ਼ਾ ਸਭ ਤੋਂ ਸਸਤਾ ਮਿਲ ਜਾਂਦਾ ਆਪਣੇ ਪਾਸ।
ਐਨ ਪੂਰੀ ਗੱਲਬਾਤ ਆ, ਐਂਡ ਗੱਲਬਾਤ।
ਤੁਹਾਨੂੰ ਮੈਂ ਦੱਸਾਂਗਾ ਜਿਹੜਾ ਮਾਰਕੀਟ ਨਾਲੋਂ ਅੱਧ ਰੇਟ ਹੈਗਾ ਸਾਡਾ, ਜਿੱਥੇ ਮਰਜ਼ੀ ਪਤਾ ਕਰਕੇ ਆਓ ਤੁਸੀਂ।
ਹਾਂਜੀ
ਜਿਵੇਂ ਆ HDHMR ਦਰਵਾਜ਼ੇ ਆ, ਇਹ ਸਾਰੇ ਗਰੰਟੀ 'ਚ ਹੈ।
ਹਾਂਜੀ। ਹੂੰ
1 ਰੁਪਏ ਦੀ ਵੀ ਕੋਈ ਦਿੱਕਤ ਪਰੇਸ਼ਾਨੀ ਹੋਈ ਤਾਂ ਆਪਾਂ ਉਹਦੇ ਦੇਣਦਾਰ ਹੈਗੇ। ਜਿਸ ਬੰਦੇ ਨੂੰ ਆਪਾਂ ਗਰੰਟੀ ਦਿੱਤੀ ਹੈ, ਉਹਦੀ ਫੁੱਲ ਠੋਕ ਵਜਾ ਕੇ ਗਰੰਟੀ ਹੈ।
ਹੂੰ
ਇਹ ਸਾਰੇ ਦਰਵਾਜ਼ੇ ਅੱਧ ਰੇਟਾਂ ਤੇ ਹੈ।
ਹੂੰ
ਤੇ ਉਸ ਤੋਂ ਬਾਅਦ ਇੰਟੀਰੀਅਰ ਬਣਾਉਣਾ, ਕੱਪਬੋਰਡ, ਕਿਚਨਾਂ, ਕੁਝ ਵੀ ਬਣਾਉਣਾ। ਹੁਣ ਤੁਸੀਂ ਆਹ ਦੇਖੋ, ਆਹ ਦਰਵਾਜ਼ਾ, ਇਹ ਸਾਰਾ 3D ਦਰਵਾਜ਼ਾ ਹੈ।
ਹਾਂਜੀ।
ਜਿਹੜਾ ਬੰਦਾ ਸਾਤੇ ਕੋਠੀ ਦਾ ਕੰਮ ਕਰਾਂਦਾ, ਉਹਨੂੰ ਬਿਲਕੁਲ ਆਪਾਂ ਅੱਧ ਰੇਟ ਤੇ ਲਾ ਕੇ ਦਿੰਨੇ ਆ ਦਰਵਾਜ਼ਾ।
ਵੀ ਜਿਹੜੇ ਫਰੰਟ ਡੋਰ 'ਤੇ ਲੱਗਦੇ ਆ।
ਬਿਲਕੁਲ ਕੋਠੀਆਂ 'ਚ ਬਣਾਉਣਾ, ਤੁਹਾਨੂੰ ਪਤਾ ਤੁਹਾਡੀ ਕੋਠੀ ਦਾ ਕੰਮ ਹੈਗਾ, ਆਪਾਂ ਇੱਕ ਅੱਧਾ ਆਪਣੇ ਵੱਲੋਂ ਨਾ ਅੱਧ ਰੇਟ ਤੇ ਹੀ ਦਰਵਾਜ਼ਾ ਦਿੰਨੇ ਆ।
ਹੂੰ
ਇਹ ਜੋ ਮਾਰਕੀਟ 'ਚ 800 ਦੇਈ ਜਾਂਦਾ, ਕੋਈ 900 ਰੁਪਇਆ ਫੁੱਟ ਦੇਈ ਜਾਂਦਾ, ਇਹ ਬਿਲਕੁਲ ਆਪਣੇ ਕੋਲ ਜਾਇਜ਼ ਰੇਟ ਤੇ ਆ।
ਹੂੰ।
ਸਾਰੇ 150-150 ਰੁਪਏ ਆ, 150-150 ਰੁਪਏ ਫੁੱਟ ਤੋਂ ਸਟਾਰਟ ਹੈ ਜੀ।
ਕਈ ਕਈ ਬਾਈ ਕਹਿ ਕਹਿ ਬਾਈ ਕਈ ਕਹਿ ਦਿੰਦੇ ਨੇ ਵੀ ਉੱਪਰ ਸ਼ੀਟ ਲਾ ਕੇ ਦੇ ਦਿੰਦੇ ਨੇ, ਲਗਜ਼ਰੀ ਨਹੀਂ ਹੈਗੇ।
150-150 ਰੁਪਏ ਦਾ ਦਰਵਾਜ਼ਾ ਤੁਸੀਂ ਹਿਸਾਬ ਲਾ ਲਓ ਫੁੱਟ ਦੇ ਹਿਸਾਬ ਨਾਲ। ਬਾਈ ਜਿਹੜੇ ਸ਼ੀਟ ਵਾਲੇ ਦਰਵਾਜ਼ੇ ਆ, ਉਹ ਤੁਹਾਨੂੰ ਦੱਸ ਕੇ ਦੇਵਾਂਗੇ ਸ਼ੀਟ ਵੀ ਕੋਈ ਹਲਕੀ ਹੈ ਜਾਂ ਕਿੱਦਾਂ ਦੀ ਲਗਾਈ ਆ। ਆਹ ਦੇਖੋ, ਅੱਜ ਕੱਲ ਨਾ ਜਿਵੇਂ ਲਗਜ਼ਰੀ ਸ਼ਹਿਰਾਂ ਦੀਆਂ ਕੋਠੀਆਂ 'ਚ ਆਹ ਦਰਵਾਜ਼ੇ ਬੜੇ ਚੱਲਦੇ ਆ। ਦੇਖੋ ਕਿਆ ਸ਼ਾਨਦਾਰ ਦਰਵਾਜ਼ਾ ਬਾਈ, ਪਤਾ ਲੱਗਦਾ ਵਾਕਿਆ ਯਾਰ ਦਰਵਾਜ਼ਾ ਆਪਾਂ ਲਵਾਏ ਆਪਣੇ ਘਰੇ।
ਹੂੰ ਹੂੰ।
ਫਿਨਿਸ਼ਿੰਗ ਦੇਖੋ ਇਹਦੀ, ਜੋ ਤੁਹਾਡਾ ਦਿਲ ਕਰਦਾ। ਹੁਣ ਅੱਜ ਤਾਕੀਆਂ ਆ ਰੀਜ਼ਨੇਬਲ ਰੇਟ 'ਚ ਆਪਾਂ ਬਿਲਕੁਲ ਤਾਕੀਆਂ ਦਿੰਨੇ ਆ। ਸਾਗਵਾਨ 'ਚ ਲੈ ਲਓ, ਮੋਰਿੰਡੀ 'ਚ ਲੈ ਲਓ, ਕੈਲ 'ਚ ਲੈ ਲਓ, ਹੋਲਕ 'ਚ ਲੈ ਲਓ, ਚਾਂਪ 'ਚ ਲੈ ਲਓ, ਜੋ ਤੁਹਾਨੂੰ ਜਿੱਦਾਂ ਦੀਆਂ ਤੁਸੀਂ ਚਾਹੁੰਦੇ ਹੋ ਨਾ ਘਰ 'ਚ ਕੰਮ ਕਰਾਉਣਾ।
ਹਾਂਜੀ।
ਆ ਦੇਖੋ 4000 4500 'ਚ ਦਰਵਾਜ਼ਾ ਤੁਹਾਡੇ ਘਰੇ ਲੱਗੂਗਾ, 7 ਫੁੱਟ ਦਾ ਦਰਵਾਜ਼ਾ।
ਇਹ 7 ਫੁੱਟ ਦਾ ਦਰਵਾਜ਼ਾ।
ਬਿਲਕੁਲ। ਹੁਣ ਇਸ ਤੋਂ ਉੱਪਰ ਬੰਦੇ ਨੂੰ ਕੀ ਮਿਲ ਜੇ ਭਾਈ?
ਹੂੰ।
ਠੀਕ ਹੈ ਜੀ, 25-2500 ਰੁਪਏ ਤੋਂ ਸਾਡੇ ਪਾਸ ਦਰਵਾਜ਼ੇ ਸ਼ੁਰੂ ਹੈ, ਜਿਹੜੇ ਰੂਮਾਂ 'ਚ ਜਿੰਨਾ ਬੰਦੇ ਨਾਲ ਜਾਇਜ਼ ਰੇਟ ਹੈਗਾ, ਜਿਹੜਾ ਆਪਣਾ ਚਾਹੁੰਦੇ ਆ ਵੀ ਸਾਨੂੰ ਵਧੀਆ, ਮਤਲਬ ਕਿ ਮਾਰਕੀਟ ਨਾਲੋਂ ਘੱਟ ਰੇਟ ਤੇ ਮਿਲੇ, ਵੀ ਸਾਡੇ ਵੱਲੋਂ ਕੋਈ 1 ਰੁਪਏ ਦੀ ਵੀ ਦਿੱਕਤ ਪਰੇਸ਼ਾਨੀ ਨਹੀਂ ਆ।
ਹਾਂਜੀ।
ਦਰਵਾਜ਼ੇ ਜਾਲੀਆਂ ਵਾਲੇ ਦਿਖਾਓ ਇੱਕ ਵਾਰੀ ਭਾਜੀ।
ਕਹਿਣ ਦਾ ਮਤਲਬ ਵੀ ਵੀਡੀਓ ਨੂੰ ਸੇਵ ਕਰ ਲੈਣ ਕਸਟਮਰ, ਵੀ ਜਿਨ੍ਹਾਂ ਨੇ ਦਰਵਾਜ਼ੇ ਲੈਣੇ ਇੱਥੇ ਪਹੁੰਚਣ।
ਆਹ ਦਰਵਾਜ਼ੇ ਤੇ ਦੱਸੋ ਕਿਆ ਸ਼ਾਨਦਾਰ ਦਰਵਾਜ਼ਾ, ਤੇ ਉਹ ਦਰਵਾਜ਼ਾ ਦੇਖੋ 2500 3000 ਚ ਉਹ ਦਰਵਾਜ਼ਾ। ਠੀਕ ਹੈ ਜੀ, ਸਟਾਰਟ ਹੈਗਾ ਆਪਣੇ ਪਰ। ਤੇ ਉਸ ਤੋਂ ਬਾਅਦ ਆਹ ਜਾਲੀ ਵਾਲੇ ਦਰਵਾਜ਼ੇ ਦੇਖੋ। ਹੁਣ ਦੱਸੋ ਇਹੋ ਜਿਹੇ ਦਰਵਾਜ਼ੇ ਕਿਤੇ ਮਿਲਣੇ ਆ ਹੁਣ ਇੰਨੇ ਘੱਟ ਰੇਟਾਂ 'ਚ? 8-8 10-10 ਹਜ਼ਾਰ ਦੇ ਦਰਵਾਜ਼ੇ ਆ ਮਹਾਰਾਜ ਜੇ ਮਾਰਕੀਟ 'ਚ ਜਾਓਗੇ। ਇੱਕ ਹੋਰ ਤੁਹਾਨੂੰ ਵਧੀਆ ਚੀਜ਼ ਦੱਸਦਾ, ਇਹ ਦਰਵਾਜ਼ੇ ਦੀ ਬੈਕ ਸਾਈਡ ਦੇਖੋ ਭਾਜੀ। ਦੇਖੋ, ਕੰਮ ਇੱਕ ਵਾਰੀ ਅਗਲੇ ਨੇ ਕਰਾਣਾ ਤੇ ਬੈਕ ਸਾਈਡ 'ਚ ਜੇ ਲੱਕੜ ਨਹੀਂ ਲੱਗੀ ਵੀ ਆ। ਹੁਣ ਜਿਹੜੇ ਜ਼ਿਆਦਾ ਸਸਤੇ 'ਚ ਜਾਂਦੇ ਆ, ਉਹਨਾਂ ਨੂੰ ਆਪਾਂ ਦੱਸ ਦਿੰਦੇ ਭਾਜੀ ਵੀ ਇੱਕ ਵਾਰੀ ਪੈਸਾ ਲੱਗਣਾ, ਕਿੰਨਾ ਕੁ ਪੈਸਾ ਤੁਹਾਡੇ ਘਰ 'ਚ ਵਧੀਆ ਚੀਜ਼ ਲੱਗ ਸਕਦੀ ਆ।
ਹਾਂਜੀ।
ਦੇਖੋ, ਕਿਸੇ ਵੀ ਚੀਜ਼ 'ਚ ਕੋਈ ਐਂਡ ਨਹੀਂ ਹੈ, ਸਸਤੇ ਤੇ ਸਸਤਾ ਵੀ ਹੈ, ਵਧੀਆ ਤੋਂ ਵਧੀਆ ਵੀ ਹੈ।
ਹਾਂਜੀ।
ਹੁਣ ਜਿਹੜਾ ਮਾਰਕੀਟ 'ਚ ਆਪਾਂ ਉਹ ਤੁਹਾਨੂੰ ਦੱਸਣਾ ਵੀ ਜਿਹੜਾ ਤੁਸੀਂ ਲੱਖ ਸਵਾ ਲੱਖ ਦਾ ਕੰਮ ਕਰਾਉਗੇ, ਉਹ ਸਾਡੇ ਪਾਸ 50-60 ਹਜ਼ਾਰ 'ਚ ਕੰਮ ਹੋ ਜਾਣਾ। ਤੁਹਾਨੂੰ ਮੈਂ ਸਿੱਧਾ ਡੈਫੀਨੇਸ਼ਨ ਦੱਸਦਾ ਹਾਂ ਵੀ ਐ ਨਹੀਂ ਆ ਵੀ 2-2 ਲੱਖ ਦਾ ਕੰਮ ਹੈਗਾ, ਉਹ ਸਾਡੇ ਪਾ 1,20,000 'ਚ, ਜਿਹੜਾ ਲੱਖ ਰੁਪਏ ਦਾ ਕੰਮ ਆ ਸਾਡੇ ਪਾਸ 60-70 ਹਜ਼ਾਰ 'ਚ ਤੁਹਾਡੇ ਕੋਲ ਕੰਪਲੀਟ।
ਅੱਧ ਵਿੱਚ ਹੋ ਜਾਊਗਾ।
ਆਹ ਕਿਚਨਾਂ ਦੇਖੋ, ਜੇ ਤੁਸੀਂ ਕਿਚਨਾਂ ਜਿੱਦਾਂ ਦੀਆਂ ਮਾਡਰਨ ਕਿਚਨਾਂ ਬਣਵਾਉਣੀਆਂ, ਇੱਧਰ ਤੇ ਦਿਖਾਓ ਬਾਈ।
ਇਹ ਬਾਈ ਸਾਰੀ ਕਿਚਨ ਆਪ ਤਿਆਰ ਕੀਤੀ ਹੋਈ ਹੈ?
ਬਿਲਕੁਲ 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 ਬਾਈ, ਜੋ ਵੀ ਤੁਸੀਂ ਜਿੱਦਾਂ ਦਾ ਵੀ ਤੁਸੀਂ ਕਰਾਉਣਾ ਚਾਹੁੰਦੇ ਹੋ ਕੰਮ, ਉਹ ਸਾਰਾ ਕੁਝ ਆਪਣੇ ਕੋਲ ਆ। ਦੇਖੋ, ਬੋਤਲ ਪਲੋਟ ਵਗੈਰਾ ਜੋ ਵੀ ਸਾਰਾ ਪ੍ਰੋਸੈਸ ਆਪਣੇ ਕੋਲ ਹੋਇਆ।
ਜਿੱਦਾਂ ਬਾਈ ਛੋਟੀ ਬੜੀ ਕਿਚਨ ਹੁੰਦੀ ਹੈ ਘਰਾਂ ਦੇ ਵਿੱਚ, ਉਹਦੇ ਹਿਸਾਬ ਨਾਲ ਸਾਈਜ਼ ਦੇ ਹਿਸਾਬ ਨਾਲ ਤਿਆਰ ਹੋ ਜੂਗੀ ਸਾਰੀ।
40,000 ਤੋਂ ਕਿਚਨ ਸ਼ੁਰੂ ਹੈ ਜੀ ਆਪਣੇ ਪਾਸ, 40-45 ਹਜ਼ਾਰ ਤੋਂ ਕਿਚਨ ਸ਼ੁਰੂ ਹੈ।
40-45 ਹਜ਼ਾਰ ਤੋਂ।
ਇਹ ਸਾਡਾ ਫੁੱਲ ਚੈਲੰਜ ਹੈ 40 45।
ਇਹ ਵੀ ਕਿਚਨ ਦਾ ਪਾਰਟ ਆ ਬਾਈ।
ਬਿਲਕੁਲ ਜੀ, ਇਹ ਜਿਵੇਂ ਆਪਾਂ ਕਰੋਕਰੀ ਟਾਈਪ ਰੱਖ ਲਓ, ਜਿੱਦਾਂ ਵੀ ਇਹ ਰੱਖ ਲਓ। ਤੇ ਉਸ ਤੋਂ ਬਾਅਦ ਆ ਜਾਓ ਤੁਸੀਂ, ਹੁਣ ਮੈਂ ਤੁਹਾਨੂੰ ਦੱਸਣ ਜਾ ਰਿਹਾ, ਜਿਵੇਂ ਪੱਤੀਆਂ ਵਾਲਾ ਕੋਈ ਦਰਵਾਜ਼ਾ ਚਾਹੁੰਦਾ ਏ ਵੀ ਸਾਡੇ ਕੋਲ ਪੱਤੀਆਂ ਵਾਲਾ ਸਭ ਤੋਂ ਵਧੀਆ ਦਰਵਾਜ਼ੇ ਆ।
ਹਾਂਜੀ
ਦੇਖੋ ਆਹ ਪੱਤੀਆਂ ਵਾਲੇ ਇੱਧਰ ਤੇ ਦੇਖੋ ਤੇ ਉਸ ਤਰਫ ਇੱਧਰ ਤੇ ਦੇਖੋ, ਆਹ ਦਰਵਾਜ਼ਾ ਦਿਖਾਓ। ਇਹ ਮੇਨ ਡੋਰਾਂ ਵਾਸਤੇ ਸਭ ਤੋਂ ਵਧੀਆ ਹੁੰਦੇ ਆ ਘੱਟ ਬਜਟ 'ਚ ਤੇ ਬਿਲਕੁਲ ਰੀਜ਼ਨੇਬਲ ਰੇਟ ਹੈ ਇਹਦੇ, ਤੇ ਇਹਦੀ ਲਾਈਫ ਟਾਈਮ ਦੀ ਗਾਰੰਟੀ ਹੈਗੀ ਸਾਰੇ ਮਾਲ ਦੀ।
ਹਾਂਜੀ। ਇਹ ਪੱਤੀਆਂ ਵਾਲੇ ਦਰਵਾਜ਼ੇ ਦੀ।
ਹਾਂਜੀ, ਤੇ ਉਸ ਤੋਂ ਸਭ ਤੋਂ ਬੜੀ ਤੁਹਾਨੂੰ ਸਭ ਤੋਂ ਮੇਨ ਆਪਾਂ ਗੱਲ ਦੱਸਦੇ ਆ ਵੀ ਕੋਈ ਵੀ ਪਾਠੀ ਸਿੰਘ ਹੈਗਾ ਮੇਰਾ ਵੀਰ, ਜਿਹਦਾ ਕੋਈ ਪੂਰਾ ਪਿੰਡ ਹਾਮੀ ਭਰਦਾ ਬਿਲਕੁਲ ਰੀਜ਼ਨੇਬਲ ਰੇਟ 'ਚ, ਉਹਨੂੰ ਆਪਾਂ ਬਿਲਕੁਲ ਰੀਜ਼ਨੇਬਲ ਰੇਟ 'ਚ ਫ੍ਰੀ ਦਰਵਾਜ਼ਾ ਦਊਂਗਾ। ਕੋਈ ਪਾਠੀ ਸਿੰਘ ਦੀ ਜਿਹਦੀ ਮਦਦ ਆਪਾਂ ਕਰਾਂਗੇ ਆਪਣਾ ਦਸੰਧ ਕੱਢ ਕੇ।
ਇਹ ਸ਼ਹੀਦੀ ਦਿਨਾਂ ਕਰਕੇ ਬਾਈ ਆਫਰ ਹੈ।
ਬਿਲਕੁਲ ਬਿਲਕੁਲ, ਆਪਾਂ ਨਾ ਆਹ ਨਵੇਂ ਸਾਲ ਤੱਕ ਕੋਈ ਵੀ ਪਾਠੀ ਸਿੰਘ ਜਿਹੜਾ ਪੂਰਾ ਪਿੰਡ ਕਹੂਗਾ ਵੀ ਇਹਦੇ ਘਰੇ ਦਰਵਾਜ਼ੇ ਲੱਗਣੇ ਚਾਹੀਦੇ, ਆਪਾਂ ਫ੍ਰੀ ਲਾ ਕੇ ਜਾਵਾਂਗੇ ਉਹਦੇ ਦਰਵਾਜ਼ੇ।
ਹਾਂਜੀ। ਦੇਖੋ, ਸ਼ਹੀਦੀ ਦਿਨਾਂ ਕਰਕੇ ਕੰਗ ਡੋਰ ਬਿੱਲਾ ਬਾਈ ਹੁਣਾਂ ਨੇ ਆਫਰ ਲਗਾਈ ਹੋਈ ਹੈ। ਕਹਿੰਦੇ ਜੀ ਫ੍ਰੀ ਦਰਵਾਜ਼ੇ ਲਗਵਾ ਕੇ ਜਾਵਾਂਗੇ ਪਾਠੀ ਸਿੰਘਾਂ ਦੇ ਘਰੇ, ਮਤਲਬ ਕਿ ਵੱਡੀ ਆਫਰ ਲਗਾਤੀ ਸ਼ਹੀਦੀ ਦਿਨਾਂ ਨੂੰ ਲੈ ਕੇ। ਬਾਈ ਇੱਕ ਵਾਰ ਐਡਰੈਸ ਦੱਸ ਦਿਓ ਵੀ ਪਹੁੰਚਣਾ ਕਿੱਥੇ ਕੰਗ ਡੋਰ ਵਾਲਿਆਂ ਦੇ।
ਇਹ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ, ਆਓ ਤੁਹਾਨੂੰ ਬਾਹਰੋਂ ਸਮਝਾਉਣਾ ਜੀ ਐਡਰੈਸ। ਉਹ ਦੇਖੋ ਜੀ KFC Kharar ਵਾਲਾ ਏ, ਉਹ ਸਾਹਮਣੇ ਉਹਦੇ ਆਪੋਜ਼ਿਟ ਸਾਈਡ ਯੂ ਟਰਨ ਮਾਰ ਕੇ ਸਿੱਧਾ ਓਸਟਨ ਜਿਮ ਦੇ ਨਾਲ ਹੈਗਾ ਕੰਗ ਡੋਰ। ਦੇਖੋ, ਆ ਲਗਜ਼ਰੀ ਦਰਵਾਜ਼ਿਆਂ, ਜੇ ਤੁਸੀਂ ਵਧੀਆ ਚੀਜ਼ ਭਾਲਦੇ ਹੋ ਨਾ ਘਰੇ ਆਪਣੇ ਲੱਗੇ ਵੀ, ਜੇ ਇੱਕ ਵਾਰੀ ਤੁਸੀਂ ਆ ਕੇ ਤਸੱਲੀ ਕਰ ਲਓ, ਲਓ ਚਾਹੇ ਨਾ ਲਓ, ਇੱਕ ਵਾਰੀ ਆਪਣੀ ਤਸੱਲੀ ਕਰਕੇ ਜਾਓ, ਤੁਹਾਨੂੰ ਆਪਣੇ ਆਪ ਪਤਾ ਲੱਗ ਜਾਣਾ ਵੀ ਕਿਸ ਕੁਆਲਿਟੀ ਦੀ ਸਾਡੇ ਪਾਸ ਮਟੀਰੀਅਲ ਮਿਲਦਾ ਹੈ।